ਇੱਥੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਨੇ ਜੀ ਜਿਹਦੇ ਨਾਲ ਕੀ ਸਮੇ ਸਮੇ ਨਾਲ ਬਿਮਾਰੀਆਂ ਦਾ ਜੋ ਗੜਦਪਨ ਬੰਦਾ ਜਾ ਰਿਹਾ ਹੈ ਜੀ ਦਵਾਈਆਂ ਤਾਂ ਜੋ ਸਮੇ ਸਿਰ ਅਸੀਂ ਇਸ ਦਾ ਹੱਲ ਕਰਕੇ ਬਿਮਾਰੀਆਂ ਤੋਂ ਬਚਿਆ ਜਾ ਸਕੇ ਦੇਖੋ ਜੀ ਰਾਹ ਗਿਰਾਂ ਨੂੰ ਇੱਥੇ ਬਹੁਤ ਮੁਸ਼ਕਲ ਹੈ ਜਗ੍ਹਾ ਜਗ੍ਹਾ ਤੇ ਜੋ ਕੂੜੇ ਦੇ ਇੱਥੇ ਢੇਰ ਲੱਗੇ ਹੋਏ ਨੇ ਗੰਦਗੀ ਦੇ ਢੇਰ ਲੱਗੇ ਹੋਏ ਨੇ ਹਲਕੀ ਜੀ ਬਾਰਿਸ਼ ਜਦੋਂ ਹੁੰਦੀ ਹੈ ਤੇ ਇੱਥੇ ਛੱਪੜ ਵਰਗਾ ਮਾਹੌਲ ਪੈਦਾ ਹੋ ਜਾਂਦਾ ਜੀ ਤੋ ਇਹਦੇ ਨਾਲ ਤੁਸੀਂ ਡੇਂਗੂ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਜਾਂ ਹੋਰ ਜੋ ਇੱਥੇ ਵਸਨੀਕ ਰਹਿੰਦੇ ਨੇ ਜਾਂ ਆਉਣ ਜਾਣ ਵਾਲੇ ਨੇ ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ। ਉਹ ਅਪੀਲ ਆ ਜੀ ਸਮੇਂ ਸਮੇਂ ਸਰ ਆਪਣੇ ਜੋ ਸਫਾਈ ਅਭਿਆਨ ਆ ਉਹਨੂੰ ਤੁਸੀਂ ਲਗਾਤਾਰ ਕਰੋ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਬਾਈ ਅਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕੀਏ। ਤਰੰਤਾਨ ਛੀੜੀ ਘਰ ਉੱਜਨ ਦੇ ਦਗਰੀ ਜਿੱਥੇ ਸੈਂਕੜੇ ਨਹੀਂ ਹਜ਼ਾਰਾਂ ਸ਼ਰਧਾਲੂ ਰੋਜ਼ ਮਥਾ ਟਿਕਣ ਆਉਂਦੇ ਹਨ ਤੇ ਜੇ ਸ਼ਹਿਰ ਦੇ ਵਿੱਚ ਸਾਫ਼ ਸਫਾਈ ਨਾ ਹੋਵੇ ਗੰਦਗੀ ਹੋਵੇ ਤਾਂ ਬਾਹਰੋਂ ਆਉਣ ਵਾਲੇ ਯਾਤਰੀ ਉਹ ਤਰਨਤਾਰਨ ਗੁਰੂ ਨਗਰੀ ਦਾ ਕੀ ਇੰਪ੍ਰੈਸ਼ਨ ਲਗੇ ਜਾਣਗੇ ਐਡਮਿਨਿਸਟ੍ਰੇਸ਼ਨ ਦਾ ਫਰਜ਼ ਬੰਦਾ ਹੈ ਕਿ ਰਜਾਨਾ ਸਫਾਈ ਹੋਵੇ ਜਿੱਥੇ ਕੂੜੇ ਢੇਰ ਲਗੇ ਉਹ ਚੁਕਾਇਆ ਜਾਣ ਜਦੋਂ ਹਵਾ ਚੱਲਦੀ ਹੈ ਤਾਂ ਇਹ ਕੂੜੇ ਦੇ ਜੋ ਇਹਦੇ ਨਾਲ ਹੋਰ ਗੰਦਗੀ ਫੈਲਦੀ ਹੈ ਮੱਛਰ ਆਇਦਾ ਹੈ ਜਿਸ ਨਾਲ ਮਲੇਰੀਆ ਡੇਂਗੂ ਚਿਕਨਗੁਨੀਆ ਆਦਿ ਦੇ ਰੋਗ ਪੈਦਾ ਹੋ ਜਾਂਦੇ ਹਨ ਜੇ এমਪਲਾਈ ਦੀ ਕੋਈ ਕਮੀ ਹੈ ਤਾਂ ਇਟ ਇਸ ਜੀਟੀਓ ਦਾ ਐਡਵਾਈਜ਼ੇਸ਼ਨ ਕਿ ਉਹ ਲਿਖ ਕੇ ਸਰਕਾਰ ਨੂੰ ਦੇਵੇ ਕਿ ਇਥੇ এমਪਲਾਈ ਦੀ ਕਮੀ ਹੈ ਉਹ ਉਹਨਾਂ ਦੀ ਭਰਤੀ ਕੀਤੀ ਜਾਵੇ ਤਾਂਗੇ ਸਫਾਈ ਉਸਾਰੇ ਭਾਰਤ ਵਿੱਚ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਕਿ ਸ਼ਵਸ਼ ਭਾਰਤ ਬਣਾਇਆ ਜਾਏਗਾ ਤਰਨਤਾਰ ਨਗਰ ਕੌਂਸਲ ਉਸੇ ਕਦਮ ਤੇ ਚੱਲ ਜਾਈਆ ਹੈ ਵਡੇ-ਵਡੇ ਬੋਟ ਤੁਸੀਂ ਮੇਰੇ ਵੱਗਰ ਦੇ ਸਕਦੇ ਹੋ ਜਿਸ ਵਿੱਚ ਲਿਖਿਆ ਹੈ ਕਿ ਸਾਫ ਸਾਫ ਨੂੰ ਸਾਫ ਸੁਥਰਾ ਰੱਖਿਆ ਜਾਏ ਬਾਗ ਨੂੰ ਸਾਫ ਸੁਥਰਾ ਰੱਖਿਆ ਜਾਏ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਲੋਕੀ ਕੋਈ ਵੀ ਡਸਟਬਿਨ ਦੇ ਵਿੱਚ ਕੂੜਾ ਨਹੀਂ ਸੁੱਟਦਾ ਹੈ ਬਾਹਰ ਹੀ ਕੂੜਾ ਲੋਕੀ ਸੁੱਟ ਜਾਂਦੇ ਹਨ ਜਿਸ ਨਾਲ ਲੋਕਾਂ ਨੂੰ ਭਿਆੜਕ ਬਿਮਾਰੀਆਂ ਲੱਗ ਰਹੀਆਂ ਹਨ ਇਸ ਲਈ ਪ੍ਰਸ਼ਾਸਨ ਨੂੰ ਕੰਮ ਕਰਨ ਦੀ ਨੀਤ ਤੋਂ ਜਾ ਕੇ ਸ਼ਹਿਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਕੈਮਰਾਮੈਨ ਵਿਕਰਮ ਸਿੰਘ ਜੀ ਨਾਲ ਗੁਰਿੰਦਰ ਤੀਖੂ ਰਿਪੋਰਟ